Jathedar Santokh Singh ji Sarse wale, ਜੋ ਮਹਾਂਪੁਰਖਾਂ ਦੇ ਸੰਤ ਬਾਬਾ ਨਰਿੰਦਰ ਸਿੰਘ ਜੀ ਉਹਨਾਂ ਦੇ ਬਹੁਤੇ ਨੇੜਤਾ ਰਿਸ਼ਤੇ ਨਾਤੇ ਵੀ ਨੇ, ਤੇ ਮੈਂ ਉਹਨਾਂ ਦਾ ਵੀ ਬਹੁਤ ਸਤਿਕਾਰ ਕਰਦਾ, ਜੀ ਆਇਆਂ, ਧੰਨਵਾਦ ਕਰਦਾ। ਹੁਣ ਜਥੇਦਾਰ ਬਾਬਾ ਸੰਤੋਖ ਸਿੰਘ ਜੀ ਸਰਸੇ ਵਾਲੇ, ਜੋ ਭਾਈ ਸਾਹਿਬ ਜੀ ਦਾ ਵੀਹ ਮਿੰਟ ਦਾ ਸਮਾਂ ਹੈ, ਆਪ ਸੰਗਤਾਂ ਨੂੰ ਗੁਰਬਾਣੀ ਦੇ ਨਾਲ, ਗੁਰੂ ਇਤਿਹਾਸਾਂ ਦੇ ਨਾਲ ਜੋੜਨਗੇ। ਆਪ ਸੰਗਤਾਂ ਨੇ ਸਰਵਣ ਕਰਨਾ ਜੀ। ਇਹ ਮਹਾਂਪੁਰਸ਼ ਨੇ ਸੰਤ ਬਾਬਾ ਨਰਿੰਦਰ ਸਿੰਘ ਜੀ ਦੇ ਨਾਲ ਬੜਾ ਸਨੇਹ ਹੈ ਇਸ ਪਰਿਵਾਰ ਦਾ, ਇਸ ਜਥੇ ਦਾ। ਮੈਂ ਤੇ ਇੱਥੇ ਤੱਕ ਕਹਿ ਸਕਦਾ ਕਿ ਮਹਾਂਪੁਰਸ਼ ਨਹੀਂ ਅੱਜ ਪਹੁੰਚ ਸਕੇ ਕਿਸੇ ਕਾਰਜਾਂ ਕਰਕੇ, ਜਥਾ ਪਹੁੰਚਿਆ, ਇਹੀ ਮੰਨ ਲਿਓ ਵੀ ਆਈ ਗਏ ਨੇ। ਇੰਨਾ ਪਰਿਵਾਰ ਦਾ ਸਨੇਹ ਹੈ ਨੇੜੇ। ਕਿਤੇ ਸਾਧੂ ਮਹਾਤਮਾ ਦਾ ਕੋਈ ਵਜ਼ੀਰ ਆ ਜਾਵੇ ਨਾ, ਤੇ ਪਹੁੰਚ ਜੋ ਵਜ਼ੀਰੇ ਤੇ ਮਹਾਤਮਾ ਆ ਗਏ। ਵਜ਼ੀਰ ਤੇ ਸਾਧੂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ।
ਸਾਧੂ ਜਨਾਂ ਦੇ ਦਰਸ਼ਨ ਔਰ ਨਾਮ ਨਾਲ ਰੰਗੀਆਂ ਹੋਈਆਂ ਪਵਿੱਤਰ ਰੂਹਾਂ ਜਿਸ ਸਥਾਨ ਤੇ ਆਪਾਂ ਸਾਰੇ ਅੱਜ ਪਹੁੰਚੇ ਹਾਂ। ਸਤਿਕਾਰਯੋਗ ਬਾਬਾ ਨਰਿੰਦਰ ਸਿੰਘ ਜੀ, ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਤੋਂ ਬਰਸਾਏ ਹੋਏ ਮੇਰੇ ਅਤੀ ਸਤਿਕਾਰਯੋਗ ਜਥੇਦਾਰ ਸੰਤ ਸਿਪਾਹੀ ਬਾਬਾ ਗੁਰਮੀਤ ਸਿੰਘ ਜੀ, ਬਾਬਾ ਹਰਜਿੰਦਰ ਸਿੰਘ ਜੀ ਸਪਰੋਟ ਦੀ ਧਰਤੀ ਤੋਂ, ਉਹਨਾਂ ਦੇ ਵੀ ਅੱਜ ਦਰਸ਼ਨ ਇੱਥੇ ਹੋਏ ਆ। ਬਾਬਾ ਦਲੇਰ ਸਿੰਘ ਜੀ ਜਿਹੜੇ ਇਸ ਅਸਥਾਨ ਦੀ ਸੇਵਾ ਕਰਵਾ ਰਹੇ ਹਨ ਔਰ ਜਿਨ੍ਹਾਂ ਦਾ ਨਾਂ ਲੈਣ ਦੇ ਨਾਲ ਹੀ ਮਨੁੱਖ ਦਾ ਜੀਵਨ ਬਦਲ ਜਾਂਦਾ ਹੈ, ਮੇਰੇ ਅਤੀ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਸ਼ੀਸ਼ਾ ਸਿੰਘ ਜੀ, ਉਹਨਾਂ ਦੇ ਵੀ ਅੱਜ ਦਰਸ਼ਨ ਹੋ ਰਹੇ ਨੇ। ਕਿਉਂਕਿ ਜਦੋਂ ਕਿਸੇ ਸਾਧੂ ਰੱਬ ਦਾ ਦਰਸ਼ਨ ਕਰਨਾ ਹੋਵੇ, ਉਹਨਾਂ ਦੀ ਤਸਵੀਰ ਨੂੰ ਵੇਖਣਾ ਹੋਵੇ, ਤੇ ਉਹਨਾਂ ਦੇ ਪਿਆਰਿਆਂ ਵਿੱਚੋਂ, ਉਹਨਾਂ ਦੇ ਪਰਿਵਾਰ ਚੋਂ ਵੇਖਿਆ ਜਾ ਸਕਦਾ ਹੈ। ਡਾਚਰ ਵਾਲੀਆਂ ਸੰਗਤਾਂ ਸਾਰੀਆਂ ਇੱਥੇ ਭਾਈ ਗੁਰੂ ਸੇਵਾ ਕਰਕੇ ਮੇਰੇ ਇਲਾਕੇ ਦੀ ਸਰਸੇ ਤੋਂ, ਚੋਰਨ ਨਾਲੀ ਤੋਂ ਸੰਗਤਾਂ ਪਹੁੰਚੀਆਂ ਭਾਈ, ਮੰਗਾਲੇ ਦੀ ਨਗਰ ਦੀ ਸੰਗਤ ਤੋਂ ਇੱਥੇ ਪਹੁੰਚੇ, ਕਰੀ ਵਾਲੇ ਤੋਂ ਚੀਮਾ ਸਾਹਿਬ ਜੀ, ਭਾਈ ਜੋਗਿੰਦਰ ਸਿੰਘ ਜੀ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੇ। ਸਮਾਂ ਕੇਵਲ ਮੈਂ ਕੋਈ ਚੰਗਾ ਭਾਗ ਕੀਤਾ ਹੈ, ਸਤਿਗੁਰੂ ਜੀ ਨੇ ਮੇਰੇ ਉੱਤੇ ਵੀ ਇਹ ਕਿਰਪਾ ਕੀਤੀ, ਬਾਬਾ ਨਰਿੰਦਰ ਸਿੰਘ ਜੀ ਹੋਣਾ ਨੇ ਮੈਨੂੰ ਵੀ ਇਸ ਤਰ੍ਹਾਂ ਦਾ ਜੀਵਨ ਬਖਸ਼ਿਆ। ਮੈਂ ਤੇ ਇਸ ਘਰ ਦਾ ਚੌਂਕੀਦਾਰ ਹਾਂ, ਮੈਂ ਕੋਈ ਪ੍ਰਚਾਰਕ ਨਹੀਂ, ਮੈਂ ਕੋਈ ਟਾਈਮ ਨਹੀਂ ਲਾਉਣ ਆਇਆ, ਮੈਂ ਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਹਾਂ। ਇਸ ਨਿਮਾਣੇ ਜਿਹੇ ਚੌਂਕੀਦਾਰ ਨੂੰ ਕਿਤੇ ਦਰਸ਼ਨ ਹੋ ਜਾਏ, ਮੇਰਾ ਵੀ ਕੀਰਤਨ ਦੇ ਰਾਹੀਂ ਕਿਤੇ ਹਾਜ਼ਰੀ ਦੋ ਮਿੰਟ ਗੁਰੂ ਦਰਬਾਰ ਵਿੱਚ ਲੱਗ ਜਾਏ। ਤੋ ਆਓ, ਜਿੰਨਾ ਕੁ ਸਮਾਂ ਹੈ, ਮੈਂ ਪਹਿਲਾਂ ਦਰਬਾਰ ਸਾਹਿਬ ਤੋਂ ਰਾਗੀ ਸਿੰਘ ਜਿਹੜੇ ਆਏ ਉਹਨਾਂ ਨੂੰ ਸੁਣਿਆ ਤੇ ਪਤਾ ਲੱਗਾ ਵੀ ਉਹਨਾਂ ਦਾ ਸੁਰ ਤੇ ਆ ਬੀਬੀਆਂ ਜਿਹੜੀਆਂ ਬੈਠੀਆਂ ਨੇ ਕਿਵੇਂ ਸੁਰ ਮਿਲਾ ਰਹੀਆਂ ਸਨ, ਸ਼ਬਦ ਕਿਵੇਂ ਸੁਰ ਵਿੱਚ ਗਾਇਆ ਜਾ ਰਿਹਾ ਸੀ। ਜੇ ਲੰਗਰ 'ਤੇ ਜਾ ਕੇ ਪਕੌੜੇ ਪਨੀਰ ਵਾਲੇ ਖਾਧੇ ਤੇ ਉਹ ਖਾਣ ਨਾਲ ਪਤਾ ਲੱਗਾ ਵੀ ਇਹ ਸੁਰ ਤੇ ਉਦੋਂ ਵੀ ਵਧੀਆ ਹੈ, ਉਹ ਪਕੌੜੇ ਉਦੋਂ ਵੀ ਸੁਰ ਵਿੱਚ ਸਨ। ਉਹਨਾਂ ਤੋਂ ਬਾਅਦ ਜਿਵੇਂ ਜਿਵੇਂ ਪ੍ਰਚਾਰਕ ਸੁਣੇ, ਬੜੇ ਸੁਰੀਲੇ, ਬੜੇ ਮਿੱਠੇ ਤੇ ਬੜੇ ਸਵਾਦਲੇ, ਤੇ ਜੇ ਸੈਕਟਰੀ ਸਾਹਿਬ ਨੂੰ ਸੁਣਿਆ ਤੇ ਉਹ ਹੋਰ ਵੀ ਸਵਾਦਲੇ। ਉਹ ਤੁਸੀਂ ਵੇਖਦੇ ਹੋ ਨਾ, ਇੱਕ ਗੁੱਠ ਤੇ ਚਟਣੀ ਵੀ ਪਈ ਹੁੰਦੀ ਹੈ, ਉਹ ਸਾਰੇ ਪਦਾਰਥਾਂ ਤੋਂ ਅਲੱਗ ਹੁੰਦੀ ਹੈ। ਤੋ ਸਕੱਤਰ ਸਾਹਿਬ ਕਹਿ ਰਹੇ ਸਨ ਵੀ ਸਾਰਿਆਂ ਨੂੰ ਟਾਈਮ ਅਸੀਂ ਦਿੰਨੇ ਆ, ਸਾਰੇ ਪ੍ਰਚਾਰਕ ਲੋਕਾਂ ਨੂੰ, ਸੰਗਤ ਨੂੰ ਗਿਆਨ ਕਰਦੇ ਨੇ, ਪਰ ਆਪ ਵੀ ਗਿਆਨ ਲੈਣ ਭਾਈ, ਅਸੀਂ ਵੀ ਟਾਈਮ ਦੇ ਵਿੱਚ ਰਹਿਣਾ। ਆਓ ਸੁਣੀਏ ਸ਼ਬਦ। ਹਾਂ ਵੀ ਜੋਗੀਆ।
ਗਗਨ ਦਮਾਮਾ ਬਾਜਿਓ, ਭਰਿਓ ਨਿਸ਼ਾਨੇ ਘਾਓ, ਏਕ ਜੋ ਮਾਂਡਿਓ ਸੂਰਮਾ। ਗਗਨ ਦਮਾਮਾ ਬਾਜਿਓ, ਭਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ। ਖੇਤ ਜੋ ਮਾਂਡਿਓ ਸੂਰਮਾ, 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 ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ, ਅਬ ਜੂਝਣ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਆਪ ਪੁਰਜਾ ਪੁਰਜਾ ਕਟ ਮਰੈ।
ਵਾਹਿਗੁਰੂ ਵਾਹਿਗੁਰੂ।
ਆਪ ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ, ਆਪ ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾੜੈ ਖੇਤ, ਕਬਹੂ ਨਾ ਛਾੜੈ ਖੇਤ। ਜਾ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ। ਇਤ ਮਾਰਗ ਪੈਰ ਧਰੀਜੈ, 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 ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਅੰਦਰ, ਉਹਨਾਂ ਦੀ ਯਾਦ ਜਗ੍ਹਾ ਜਗ੍ਹਾ ਉੱਤੇ ਦੇਸ਼ ਵਿਦੇਸ਼ ਵਿੱਚ ਮਨਾਈ ਜਾਂਦੀ ਹੈ। ਮੈਂ ਸਮੇਂ ਦੇ ਵਿੱਚ ਹੀ ਰਹਿ ਕੇ ਕੁਝ ਗੱਲ ਕਰਾਂਗਾ। ਦਿੱਲੀ ਵਿੱਚ ਜੇ ਦਿੰਦੇ ਨਾ ਸੀਸ ਜਾ ਕੇ ਹਿੰਦ ਵਿੱਚ, ਨਾ ਹਿੰਦੂ ਦਾ ਨਾਮ ਹੁੰਦਾ। ਮੰਦਰ ਅਤੇ ਸ਼ਿਵਾਲੇ ਨਾ ਨਜ਼ਰ ਆਉਂਦੇ, ਨਾ ਕੋਈ ਪੂਜਦਾ ਸੀਤਾ ਤੇ ਰਾਮ ਹੁੰਦਾ।
ਸਭ ਸੁੰਨਤ ਕਰਵਾਮ ਦੇ ਹਿੰਦ ਵਾਸੀ, ਘਰ ਘਰ ਦੇ ਵਿੱਚ ਕੁਰਾਨ ਹੁੰਦਾ। ਰੋਜੇ ਰੱਖ ਕੇ ਪੜ੍ਹਦੇ ਨਮਾਜ਼ ਸਾਰੇ, ਵਿੱਚ ਸ਼ਰ੍ਹਾ ਦੇ ਹਮਨ ਹਰਾਮ ਹੁੰਦਾ। ਜੋ ਕੁਝ ਤੁਸਾਂ ਕੀਤੀ ਕਰਨੀ ਕਿਸੇ ਨਾਹੀ, ਨਾ ਕੋਈ ਜੰਮਿਆ ਕਰਕੇ ਵਿਖਾਉਣ ਵਾਲਾ। ਆਪਣੇ ਵਾਸਤੇ ਮਰਦੀ ਏ ਸਭ ਦੁਨੀਆ, ਹਿੰਦ ਲਈ ਤੂੰ ਸੀਸ ਕਟਾਉਣ ਵਾਲਾ। ਆ ਸਾਡੇ ਤੋਂ ਮਗਰਲੇ ਮੁਲਕ ਜਿੰਨੇ ਸਨ ਨਾ, ਸਭ ਮਿਲਾਤੇ ਸੀ ਉਹਨੇ ਵਿੱਚ। ਛਾਏ ਜਾਤੀ ਏਕਤਾ ਅਨੇਕਤਾ ਬਲਾਏ ਜਾਤੀ ਧਾਏ ਜਾਤੀ ਕੁਚਲਤਾ ਕਤੇਬਣ ਕੁਰਾਨ ਕੀ, ਸਭ ਮੁਸਲਮਾਨ ਬਣਾ ਦਿੱਤੇ ਸਨ। ਤੇ ਜੇ ਅੱਜ ਸਾਡਾ ਦੇਸ਼ ਅੱਜ ਸੋਭਾ ਪਾ ਰਿਹਾ, ਬੜੇ ਬੜੇ ਮੰਦਰ ਇੱਥੇ ਜਿਨ੍ਹਾਂ ਤੇ ਸੋਨੇ ਲੱਗੇ ਹੋਏ ਨਜ਼ਰ ਆਉਂਦੇ ਆ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਦਾ ਸਦਕਾ ਹੈ। ਨਾ ਕੁਰਬਾਨੀ ਹੁੰਦੀ, ਅੱਜ ਇਹ ਵੀ ਦੇਸ਼ ਜਿਹੜਾ ਸੀ ਉਹਨਾਂ ਵਰਗਾ ਹੀ ਹੋਣਾ ਸੀ। ਤੋ ਉਹਨਾਂ ਦੀ ਯਾਦ ਮਨਾਉਣ ਲਈ, ਦਿਲ ਵਿੱਚ ਵਸਾਉਣ ਵਾਸਤੇ ਇੱਥੇ ਆਏ ਹਾਂ। ਸੰਤ ਹੋਵੇ ਤੇ ਨਾਲ ਸਿਪਾਹੀ ਹੋਵੇ। ਧੰਨ ਗੁਰੂ ਨਾਨਕ ਸਾਹਿਬ ਨੇ ਕਿਰਤ ਕਰਨ ਦੀ ਜਾਚ ਦੱਸੀ ਸੀ, ਪਰ ਸਮਾਂ ਬਦਲਦਾ ਗਿਆ। ਗੁਰੂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਆਏ ਸੰਸਾਰ ਉੱਤੇ, ਉਹਨਾਂ ਆਖਿਆ ਕਿਰਤੀਓ ਨਾਲ ਸ਼ਸਤਰ ਵੀ ਰੱਖੋ, ਤੁਹਾਡੀ ਕਿਰਤ ਜਿਹੜੀ ਖੋਹਣ ਆਵੇਗਾ ਕੋਈ, ਉਹਦੇ ਹੱਥ ਕੱਟ ਦਿੱਤੇ ਜਾਣਗੇ। ਤੇਗ ਤੇਗ ਜਗ ਮੈਂ ਦੋ ਚੱਲੇ। ਸੰਤ ਹੋਵੇ ਤੇ ਨਾਲ ਸਿਪਾਹੀ ਵੀ ਹੋਵੇ, ਨਾਮ ਜਪੇ ਤੇ ਨਾਲ ਸ਼ਸਤਰ। ਕਿਸੇ ਗਰੀਬ ਤੇ ਧੱਕਾ ਹੁੰਦਾ, ਆਪਣੇ ਧਰਮ ਨੂੰ ਬਚਾਉਣ ਵਾਸਤੇ ਉਸ ਸ਼ਸਤਰ ਦੀ ਵੀ ਲੋੜ ਹੈ। ਜਿਸ ਨਾਮ ਹਿਰਦੇ ਸੋਈ ਵੱਡ ਰਾਜਾ, ਜਿਸ ਨਾਮ ਹਿਰਦੇ ਸੋਈ ਵੱਡ ਕਾਜਾ, ਜਿਸ ਨਾਮ ਹਿਰਦੇ ਕੋਟ ਧਨ ਪਾਏ, ਨਾਮ ਬਿਨਾ ਜਨਮ ਬਿਰਥਾ ਹੀ ਜਾਏ। ਪਰ ਸਾਧੂ ਜਨ ਨਾਮ ਜਪਾਉਂਦੇ ਹਨ, ਜਿਸ ਨਾਮ ਦੀ ਮਹਿਮਾ ਜ਼ਬਾਨ ਨਹੀਂ ਕਰ ਸਕਦੀ। ਨਾਮ ਜਪਣ ਵਾਲਿਆਂ ਦੀ, ਨਾਮ ਜਪਣ ਵਾਲਿਆਂ ਨੂੰ ਜਗ੍ਹਾ ਗੁਰੂ ਗ੍ਰੰਥ ਸਾਹਿਬ ਵਿੱਚ ਮਿਲੀ ਹੈ। ਨਾਮ ਜਪਣ ਵਾਲਿਆਂ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਉਹਨਾਂ ਨੂੰ ਗੁਰੂ ਤੇ ਬਹੁਤ ਸਾਰੇ ਲੋਕ ਮੰਨਦੇ ਆ, ਪਰ ਜਦੋਂ ਉਹਨਾਂ ਦੀ ਕਿਸੇ ਤਲਵਾਰ ਦੀ ਗੱਲ ਆਉਂਦੀ ਹੈ, ਜਦੋਂ ਚੜ੍ਹਦੀ ਕਲਾ ਦੀ ਬਾਣੀ ਦੀ ਗੱਲ ਆਉਂਦੀ ਹੈ, ਉਦੋਂ ਨਮੁੱਕਰ ਹੋ ਜਾਂਦੇ ਨੇ ਕੁਝ ਲੋਕ। ਤਾਂ ਮੈਂ ਇਧਰ ਨਾ ਜਾਵਾਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਨਿਰੀ ਸ਼ਸਤਰ ਦੀ ਦੇਣ ਨਹੀਂ ਦਿੱਤੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ ਆਪ ਆਪਣੀ ਰਸਨਾ ਤੋਂ ਉਚਾਰਨ ਕਰਕੇ hazur Sahib ਦੀ ਨੰਦੇੜ ਦੀ ਧਰਤੀ ਉੱਤੇ ਪੰਜ ਪੈਸੇ ਨਰੇਲ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਸਥਾਪਨਾ ਕੀਤਾ।
ਇੱਥੇ ਹੀ ਬਸ ਨਹੀਂ, ਆਪਣੇ ਪਿਆਰਿਆਂ ਨੂੰ ਇਹ ਵੀ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਨਿਰਾ ਇੱਥੇ ਬਸ ਨਹੀਂ, ਆਖਿਆ ਉਹ ਮੇਰਾ ਪਿਆਰਾ, ਮੈਂ ਸੱਠ ਸਾਲ ਦੀ ਉਮਰ ਤੱਕ ਆਪਣੇ ਯਾਰ ਦੀ ਉਡੀਕ ਕਰਦਾ ਰਵਾਂਗਾ, ਜਿਹੜਾ hazur Sahib ਦੀ ਧਰਤੀ ਉੱਤੇ ਸੱਠ ਸਾਲ ਤੱਕ ਵੀ ਨਹੀਂ ਆਵੇਗਾ, ਮੈਂ ਉਹਦੀ ਆਸ ਲਾਹ ਦਿਆਂ। ਆਓ ਭਾਈ, ਅੱਜ ਉਸ ਧਰਤੀ ਉੱਤੇ ਬਾਬਾ ਨਰਿੰਦਰ ਸਿੰਘ ਜੀ, ਬ੍ਰਹਮ ਗਿਆਨੀ ਬਾਬਾ ਬਲਵਿੰਦਰ ਸਿੰਘ ਜੀ, ਜੋ ਰਾਤ ਦਿਨ ਸੰਗਤਾਂ ਦੀ ਸੇਵਾ ਆ, ਤੁਸੀਂ ਵੇਖ ਰਹੇ ਸੋ ਦਾਨੀਆਂ ਦਾ ਕੋਈ ਅੰਤ ਹੀ ਨਹੀਂ। ਆ ਤੀਹ ਇਕੱਤੀ ਟਰਾਲੇ ਜ਼ਿਲ੍ਹੇ ਫਿਰੋਜ਼ਪੁਰ ਦੀ ਸੰਗਤ ਵੱਲੋਂ ਘਿਓ ਦੇ, ਸੇਵਾਦਾਰਾਂ ਦਾ ਕੋਈ ਅੰਤ ਹੀ ਨਹੀਂ। ਪਿਛਲੇ ਦਿਨੀ ਤੁਸੀਂ ਆਨੰਦਾ ਦੀ ਪੁਰੀ ਵਿੱਚ ਵੇਖਿਆ ਹੈ, ਲਗਾਤਾਰ ਪਦਾਰਥ ਨਾ ਦੇਣ ਵਾਲਿਆਂ ਦਾ ਅੰਤ ਹੈ, ਬਹੁਤਾ ਕਹੀਐ ਬਹੁਤਾ ਹੋਏ, ਨਾ ਛਕਣ ਵਾਲਿਆਂ ਦਾ ਕੋਈ ਅੰਤ ਆਉਂਦਾ ਹੈ। ਇਹ ਭਾਈ ਕਿੱਥੋਂ ਆਉਂਦਾ ਸਮਾਨ ਸਾਰਾ, ਇਹ ਮਾਇਆ ਕਿੱਥੋਂ ਆਉਂਦੀ ਹੈ? ਉਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਬਾਬੇ ਨਿਧਾਨ ਸਿੰਘ ਨੂੰ ਘੁੱਟ ਕੇ ਛਾਤੀ ਨਾਲ ਲਾ ਕੇ ਆਖਿਆ ਸੀ, ਨਿਧਾਨ ਸਿਆਂ, ਉਹ ਖੀਸਾ ਮੇਰਾ ਤੇ ਹੱਥ ਤੇਰਾ, ਇਹ ਨਹੀਂ ਮੁੱਕੂਗਾ। ਓਏ ਗੁਰੂ ਦੇ ਖੀਸੇ ਵਿੱਚੋਂ ਸਾਰਾ ਖਜ਼ਾਨਾ ਆਉਂਦਾ ਹੈ ਭਾਈ। ਆਓ ਜਰਾ ਉਹਨਾਂ ਸਾਧੂਆਂ ਦੀ ਮਹਿਮਾ ਸੁਣ ਕੇ ਫਿਰ ਸਮਾਪਤੀ ਵੱਲ ਵਧਦੇ ਹਾਂ। ਹਾਂ ਬਜੋ।
ਹੁੰਦਾ ਸਾਧੂਆਂ ਦੇ ਕੋਲ, ਹੁੰਦਾ ਸਾਧੂਆਂ ਦੇ ਕੋਲ, ਸੱਚੇ ਨਾਮ ਦਾ ਖਜ਼ਾਨਾ ਹੁੰਦਾ ਸਾਧੂਆਂ ਦੇ ਕੋਲ, ਸੱਚੇ ਨਾਮ ਦਾ ਖਜ਼ਾਨਾ ਹੁੰਦਾ ਸਾਧੂਆਂ ਦੇ ਕੋਲ। ਕਹਿਣੀ ਕਰਨੀ ਮਹਾਨ, ਤਾਈਓ ਪੂਜਦਾ ਜਮਾਨਾ। ਕਹਿਣੀ ਕਰਨੀ ਮਹਾਨ, ਤਾਈਓ ਪੂਜਦਾ ਜਮਾਨਾ, ਹੁੰਦਾ ਸਾਧੂਆਂ ਦੇ ਕੋਲ। ਸੱਚੇ ਨਾਮ ਦਾ ਖਜ਼ਾਨਾ ਹੁੰਦਾ ਸਾਧੂਆਂ ਦੇ ਕੋਲ, ਸੱਚੇ ਨਾਮ ਦਾ ਖਜ਼ਾਨਾ ਹੁੰਦਾ ਸਾਧੂਆਂ ਦੇ ਕੋਲ। ਰੱਬ ਆਪਣੇ ਪਿਆਰਿਆਂ ਦੀ ਗੱਲ ਮੰਨਦਾ, ਰੱਬ ਆਪਣੇ ਪਿਆਰਿਆਂ ਦੀ ਗੱਲ ਮੰਨਦਾ, ਮੋੜੇ ਧੰਨੇ ਦੇ ਕਿਆਰੇ ਵੱਟਾਂ ਬੰਨੇ ਬੰਨਦਾ, ਮੋੜੇ ਧੰਨੇ ਦੇ ਕਿਆਰੇ ਵੱਟਾਂ ਬੰਨਦਾ। ਗਊ ਨਾਮੇ ਦੀ ਜਵਾਈ, ਹੋ ਗਊ ਨਾਮੇ ਦੀ ਜਵਾਈ। ਗੁਰਬਾਣੀ ਅਫਸਾਨਾ ਹੁੰਦਾ ਸਾਧੂਆਂ ਦੇ ਕੋਲ, ਸੱਚੇ ਨਾਮ ਦਾ ਖਜ਼ਾਨਾ ਹੁੰਦਾ ਸਾਧੂਆਂ ਦੇ ਕੋਲ। ਸੰਗ ਸਾਧਾਂ ਦਾ ਮਹਾਨ, ਇੱਕ ਕੁਲਾਂ ਤਾਰਦਾ। ਸੰਗ ਸਾਧਾਂ ਦਾ ਮਹਾਨ, ਇੱਕ ਕੁਲਾਂ ਤਾਰਦਾ। ਨਾਸ ਹਿਰਦਿਆਂ ਚੋਂ ਹੁੰਦਾ ਮਾਨ ਹੰਕਾਰ ਦਾ, ਨਾਸ ਹਿਰਦਿਆਂ ਚੋਂ ਹੁੰਦਾ ਮਾਨ ਹੰਕਾਰ ਦਾ। ਇਹੋ ਕੱਢਿਆ ਨਿਚੋੜ।